ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਤੇ ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਤਰਸੇਮ ਸਿੰਘ ਜੀ।
ਪਿੰਡ ਕਿਹੜਾ ਜੀ?
ਬੜੁੱਖੇ।
ਪਿੰਡ ਬਡਰੁੱਖਾਂ, ਜ਼ਿਲ੍ਹਾ?
ਸੰਗਰੂਰ।
ਜ਼ਿਲ੍ਹਾ ਸੰਗਰੂਰ ਤੋਂ ਬਿਲੋਂਗ ਕਰਦੇ ਹੋ।
ਹਾਂਜੀ।
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਹਾਨੂੰ ਪ੍ਰੋਬਲਮ ਕੀ ਸੀ?
ਮੈਨੂੰ ਜੀ ਬਵਾਸੀਰ ਦੀ।
ਅੱਛਾ, ਬਵਾਸੀਰ ਸੀ।
ਬਵਾਸੀਰ ਦੀ ਪਹਿਲਾਂ ਆਪਰੇਸ਼ਨ ਕਰਾਇਆ ਸੀ ਜੀ।
ਅੱਛਾ, ਪਹਿਲਾਂ ਆਪਰੇਸ਼ਨ ਕਰਾਇਆ ਸੀ।
ਹਾਂ, ਤਿੰਨ ਸਾਲ ਬਾਅਦ ਫਿਰ ਉੱਠ ਖੜੀ ਜੀ।
ਅੱਛਾ, ਬਵਾਸੀਰ ਕਿਹੜੀ ਸੀ, ਮੌਕੇ ਦੀ ਜਾਂ ਕਿਹੜੀ?
ਮੌਕੇ ਵਾਲੀ ਸੀ ਜੀ।
ਕਿੱਡਾ ਕੁ ਵੱਡਾ ਮੌਕਾ ਸੀ, ਦੱਸੋ।
ਐਡਾ ਸਾਰਾ ਮੌਕਾ ਸੀ ਜੀ।
ਅੱਛਾ, ਐਡਾ ਵੱਡਾ ਮੌਕਾ ਸੀ।
ਹਾਂਜੀ।
ਤੇ ਫਿਰ ਤੁਹਾਡਾ ਇਲਾਜ ਕਿੱਥੋਂ ਹੋਇਆ?
ਮੈਨੂੰ ਗੁਰਪ੍ਰੀਤ ਨੇ ਦੱਸਿਆ ਜੀ।
ਗੁਰਪ੍ਰੀਤ ਸਿੰਘ ਨੇ। ਗੁਰਪ੍ਰੀਤ ਕੌਣ ਨੇ?
ਹਾਂ, ਗੋਗਾ ਸਿੰਘ ਜੀ, ਸਿੰਘ ਦਾ ਸਰਪੰਚ ਦਾ ਮੁੰਡਾ ਜੀ।
ਅੱਛਾ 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 ਅੱਛਾ।
ਉਹਨੇ ਦੱਸਿਆ ਜੀ, ਉਹਨੇ ਫੋਨ ਕਰਿਆ ਜੀ ਸੋਨੂੰ ਬੂਟਾ ਸਿੰਘ ਨੂੰ, ਕਹਿੰਦੇ ਵੀ ਐਂ ਕਰਕੇ ਬੁਲਾਇਆ।
ਅੱਛਾ ਅੱਛਾ।
ਮੈਂ ਦਸ ਦਿਨ ਦੀ ਦਵਾਈ ਦਿੱਤੀ ਫਿਰ ਜੀ, ਦਸ ਦਿਨ ਦੀ ਦਵਾਈ ਖਾਧੀ, ਦਸ ਦਿਨ ਹੁਣ ਬਿਲਕੁਲ ਠੀਕ ਆ ਜੀ।
ਅੱਛਾ ਅੱਛਾ।
ਐਡਾ ਸਾਰਾ ਥੱਲੇ ਲਮਕਦਾ ਸੀਗਾ।
ਅੱਛਾ, ਐਡਾ ਮੌਕਾ ਤੁਹਾਡੇ ਥੱਲੇ ਲਮਕਦਾ ਸੀ।
ਹਾਂ, ਥੱਲੇ ਲਮਕਦਾ ਸੀ ਬਹੁਤ।
ਦਸ ਦਿਨ ਦੀ ਦਵਾਈ ਨਾਲ ਬਿਲਕੁਲ ਠੀਕ ਠਾਕ ਹੋ ਗਿਆ।
ਬਿਲਕੁਲ ਨਰਾਉਲ ਬਾਜ ਮੈਂ ਸਾਫ਼ ਆ ਜੀ।
ਹੁਣ ਉੱਥੇ ਕੋਈ ਮੌਕਾ ਰੜਕਦਾ ਨਹੀਂ ਜਾਂ ਦਿਖ ਨਹੀਂ ਰਿਹਾ?
ਨਾ, ਕੋਈ ਨਹੀਂ ਹੈਗਾ ਜੀ, ਕੋਈ ਨਹੀਂ ਹੈਗਾ ਜੀ।
ਠੀਕ ਹੈ। ਤੇ ਇੱਦਾਂ ਦੀਆਂ ਬਵਾਸੀਰ ਦੀਆਂ ਪ੍ਰੋਬਲਮਾਂ ਲੋਕਾਂ ਨੂੰ ਹੋਰ ਬਹੁਤ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ 'ਚ ਸੁਨੇਹਾ ਦੇਵਾਂ ਵੀ ਬੂਟਾ ਸਿੰਘ ਨੂੰ ਮਿਲੋ ਜੀ, ਉਹਦਾ ਇਲਾਜ ਕਰਾਓ, ਘੱਟ ਤੋਂ ਘੱਟ ਇਲਾਜ ਹੋਊਗਾ, ਪੱਕਾ ਇਲਾਜ ਹੋਊ, ਦਸ ਦਿਨਾਂ ਦੇ ਅੰਦਰ ਅੰਦਰ ਇਲਾਜ ਹੋਊ, ਚੈੱਕ ਕਰਕੇ ਦਵਾਈ ਦੇਊਗਾ।
ਠੀਕ ਹੈ। ਅੱਛਾ ਅੱਛਾ। ਠੀਕ ਹੈ। ਠੀਕ ਹੈ। ਤੇ ਅੱਜ ਤੁਸੀਂ ਬਿਲਕੁਲ ਪੂਰੇ ਖੁਸ਼ ਹੋ?
ਐਂ ਪੂਰਾ ਖੁਸ਼ ਆਈ, ਹੋਰ ਨੂੰ ਦੱਸਾਂਗੇ ਸਾਰਿਆਂ ਨੂੰ।
ਠੀਕ ਹੈ। ਹੁਣ ਤਾਂ ਨਹੀਂ ਕੋਈ ਪ੍ਰੋਬਲਮ ਤੁਹਾਨੂੰ?
ਨਾ, ਹੁਣ ਜਮੀ ਕੋਈ ਪ੍ਰੋਬਲਮ ਨਹੀਂ। ਮੈਂ ਤਾਂ ਬੈਠਾ ਵੀ ਨਹੀਂ ਜਾਂਦਾ ਸੀ, ਟਰੈਕਟਰ ਨਹੀਂ ਬੈਠਾ ਜਾਂਦਾ ਸੀ, ਨਾ ਸਾਈਕਲ ਚੱਲਦਾ ਸੀ, ਨਾ ਮੋਟਰਸਾਈਕਲ ਚੱਲਦਾ ਸੀ।
ਠੀਕ ਹੈ। ਅੱਜ ਹੁਣ ਬੈਠਣ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ?
ਨਾ, ਕੋਈ ਦਿੱਕਤ ਨਹੀਂ, ਜਮਾਂ ਸਾਫ਼ ਠੀਕ ਠਾਕ।
ਹਾਂਜੀ ਦੋਸਤੋ, ਜਿੱਦਾਂ ਤੁਸੀਂ ਇਸ ਬਾਈ ਭੋਲਾ ਸਿੰਘ ਜੀ ਨੂੰ ਦੀ ਜ਼ਬਾਨੀ ਸੁਣਿਆ, ਇੱਦਾਂ ਹੋਰ ਵੀ ਕਿਸੇ ਭੈਣ ਭਾਈ ਨੂੰ ਪ੍ਰੋਬਲਮ ਹੁੰਦੀ ਹੈ ਤਾਂ Vaid Buta singh ਜੀ ਨਾਲ ਕੰਟੈਕਟ ਕਰਕੇ ਤੁਸੀਂ ਮਿਲ ਸਕਦੇ ਹੋ ਔਰ ਫਾਇਦਾ ਲੈ ਸਕਦੇ ਹੋ।
ਦਵਾਈ ਲੈ।
ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।